ਟਰੈਕਟਰ ਇੰਜਨ ਗੇਅਰ ਪੱਖੋਂ ਬਾਈ
ਜਮਾ ਵੀਰੇ ਬਾਹ ਕੇ, ਕੋਈ ਬਲੋ ਨਹੀਂ ਵੀਰੇ, ਕੋਈ ਬਾਜ ਨਹੀਂ, ਜਮਾ ਲੈਪਟਾਪ ਬੰਦਾ ਬਾਹ ਕੇ ਚੈੱਕ ਕਰਕੇ ਜਾ ਸਕਦਾ। ਤਿੰਨੇ ਟਰੈਕਟਰ ਵੀਰੇ।
ਬਾਹ ਕੇ ਚੈੱਕ ਕਰਕੇ ਲਿਜਾ ਸਕਦਾ।
ਹਾਂਜੀ, ਇੰਜਨ ਗੇਅਰ ਓਕੇ ਆ ਵੀਰੇ।
ਠੀਕ ਹੈ ਜੀ। ਇੰਜਨ ਗੇਅਰ ਤਾਂ ਜਮਾ ਓਕੇ ਹੈ।
ਹਾਂ ਵੀਰੇ, ਬਾਹ ਕੇ ਜਾ ਸਕਦਾ ਤਿੰਨੇ ਟਰੈਕਟਰ ਵੀਰੇ।
92 ਮਾਡਲ ਦਾ ਬਾਈ ਇਹਦਾ ਰੇਟ?
ਇਹਦਾ ਰੇਟ ਵੀਰੇ ਆਪਾਂ 2.25 ਕਹਿੰਦੇ ਆ ਵੀਰੇ, ਆਪਾਂ 2.15 ਦਾ ਵੀਰੇ ਦੇ ਦਾਂਗੇ।
ਹਾਂ, ਕਿੰਨੇ ਮਾਡਲ ਆ ਗਿਆ ਬਾਈ ਮੱਖਣ?
ਇਹ ਵੀਰੇ 5 ਆ।
ਤੇ ਰੇਟ?
ਇਹ ਵੀਰੇ 5 ਬਸ ਆਪਾਂ 3 ਦਾ ਦੇ ਦਾਂਗੇ ਵੀਰੇ, 3 ਦਾ ਲਿਖਿਆ ਹੋਇਆ।
ਲਓ ਵੀ ਮਿੱਤਰੋ, barnala tractor mandi ਤੇ ਪਹੁੰਚੇ ਸੀ, ਬਾਈ ਮੱਖਣ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ ਮੱਖਣ, ਹੋਰ ਠੀਕ ਹੈ ਭਰਾ?
ਸਤਿ ਸ੍ਰੀ ਅਕਾਲ ਬਾਈ ਜੀ। ਜਮਾ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ। ਬਾਈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਲੋਕੇਸ਼ਨ ਦੱਸੋ ਵੀ ਕਿੱਥੇ ਇਹ ਮੰਡੀ ਲੱਗ ਰਹੀ ਹੈ।
ਲੋਕੇਸ਼ਨ ਵੀਰੇ ਬਰਨਾਲਾ ਤਰਕਸ਼ੀਲ ਚੌਂਕ ਵੀਰੇ, ਛੋਟੀ ਮੰਡੀ।
ਛੋਟੀ ਮੰਡੀ, ਇਹ ਵੱਡੀ ਮੰਡੀ ਉਧਰ ਲੱਗਦੀ ਹੈ ਜੀ, ਪੈਲਸ ਵਾਲੀ ਹੈ।
ਹਾਂ ਵੀਰੇ। ਉਹ ਵੀਰੇ ਵੱਡੀ ਮੰਡੀ ਆ ਪੈਲਸ ਵਾਲੀ। ਹਾਂ ਵੀਰੇ, ਛੋਟੀ ਮੰਡੀ ਆ।
ਠੀਕ, ਇਹ ਛੋਟੀ ਮੰਡੀ ਹੈ।
ਹਾਂਜੀ।
ਠੀਕ ਹੈ। ਤੇ ਬਾਈ ਜੀ ਪਿੰਡ ਕਿਹੜਾ?
ਪਿੰਡ ਉੱਪਲੀ ਆ ਵੀਰੇ, 7 ਕਿਲੋਮੀਟਰ ਨਾਲ ਹੀ ਵੀਰੇ ਤੋਂ।
ਉਪਲੀ। ਠੀਕ, 7 ਕਿਲੋਮੀਟਰ।
ਹਾਂਜੀ।
ਤੇ ਟਰੈਕਟਰ ਉੱਚੇ ਮਾਡਲ ਦੇ ਰੱਖਦੇ ਹੋ ਕਿ ਨਾ ਰਲਮਾ ਮਿਲਵਾ ਛੋਟੇ ਟਰੈਕਟਰ ਨੇ?
ਨਹੀਂ ਵੀਰੇ, ਛੋਟੇ ਟਰੈਕਟਰ ਲੈਂਦੇ ਆ। ਹਾਂ, 735 ਸਵਰਾਜ ਲੈਂਦੇ ਆ ਬੰਦਾ।
ਠੀਕ ਹੈ ਜੀ।
ਹਾਂ ਵੀਰੇ।
ਤੇ ਬਾਈ ਜੀ ਕਾਪੀ ਕਾਗਜ਼ਾਂ ਦੇ?
ਓਕੇ ਵੀਰੇ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਵੀਰੇ।
ਠੀਕ, ਜ਼ਿੰਮੇਵਾਰੀ ਹੈ।
ਹਾਂਜੀ।
ਇੰਜਨ ਗੇਅਰ ਤੇ ਵੀ ਬਾਈ
ਇੰਜਨ ਗੇਅਰ ਵੀ ਵੀਰੇ ਬਾਹ ਕੇ ਜਾ ਸਕਦਾ ਬੰਦਾ ਵੀਰੇ।
ਬਾਹ ਕੇ ਜਾ ਸਕਦਾ।
ਹਾਂਜੀ, ਬਾਹ ਕੇ।
ਠੀਕ ਹੈ ਜੀ। ਤੇ ਆਪਾਂ ਹੁਣ ਸਵਰਾਜ ਤੋਂ ਸਟਾਰਟ ਕਰਦੇ ਹਾਂ ਬਾਈ ਮੱਖਣ, ਇਹਦੇ ਬਾਰੇ ਦੱਸ ਕੇ ਡਿਟੇਲ ਚ।
ਇਹ ਵੀਰੇ ਸਵਰਾਜ ਟਰੈਕਟਰ ਆ, ਮਾਡਲ 97 ਮਾਡਲ ਆ ਵੀਰੇ।
ਠੀਕ ਹੈ ਜੀ।
ਮੂਹਰਲੇ ਟਾਇਰ ਵੀਰੇ ਵੱਡੇ ਦੇ 650 16 ਦੇ ਆ, ਤੇ ਮਗਰਲੇ ਗੁੱਡੀਅਰ ਦੇ ਆ।
ਠੀਕ ਹੈ ਜੀ।
ਟਾਇਰ 90 ਪੈਸੇ ਚਾਰੇ ਵੀਰੇ।
ਠੀਕ, 90 ਪੈਸੇ।
ਹਾਂਜੀ।
ਠੀਕ ਹੈ ਜੀ। ਟਰੈਕਟਰ ਇੰਜਨ ਗੇਅਰ ਪੱਖੋਂ ਬਾਈ
ਜਮਾ ਵੀਰੇ ਬਾਹ ਕੇ, ਕੋਈ ਬਲੋ ਨਹੀਂ ਵੀਰੇ, ਕੋਈ ਬਾਜ ਨਹੀਂ, ਜਮਾ ਲੈਪਟਾਪ ਬੰਦਾ ਬਾਹ ਕੇ ਚੈੱਕ ਕਰਕੇ ਜਾ ਸਕਦਾ। ਤਿੰਨੇ ਟਰੈਕਟਰ ਵੀਰੇ।
ਬਾਹ ਕੇ ਚੈੱਕ ਕਰਕੇ ਲਿਜਾ ਸਕਦਾ।
ਹਾਂਜੀ।
ਠੀਕ ਹੈ। ਸਾਊਂਡ ਸਿਸਟਮ ਬਾਈ ਮੱਖਣ ਵਿੱਚ ਹੀ ਜਾਊਗਾ?
ਸਾਰਾ ਵਿੱਚ ਹੀ ਆ ਵੀਰੇ।
ਠੀਕ,
14,000 ਦਾ ਲੱਗਿਆ ਹੋਇਆ ਜਗਾੜ ਵੀਰੇ, 12 ਇੰਚੀ ਬੂਫਰ ਨੇ।
ਠੀਕ ਹੈ ਜੀ। 14,000 ਦਾ ਬਾਈ ਇਹ ਸਮਾਨ ਲੱਗਿਆ ਹੋਇਆ ਨਾ, 12 ਇੰਚੀ ਬੂਫਰ ਨੇ। ਟਰੈਕਟਰ ਤੁਹਾਨੂੰ ਦਿਖਾ ਦਿੰਦੇ ਆ ਬਾਈ, ਸਾਰਾ ਟਰੈਕਟਰ ਠੀਕ ਹੈ ਜਾਣੀ ਕਿ। ਤੇ ਬਾਈ ਮੱਖਣ, ਲਿੰਕਾਂ ਲੁੰਕਾਂ ਦਾ ਪੂਰਾ ਸਾਫ ਹੈ?
ਹਾਂਜੀ, ਸਾਰਾ ਵੀਰੇ।
ਠੀਕ ਹੈ।
HR number ਆ ਜੀ ਇਹ।
HR number ਹੈ। ਲਿੰਕਾਂ ਲੁੰਕਾਂ ਦਾ ਪੂਰਾ ਸਾਫ ਪਿਆ ਟਰੈਕਟਰ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਮਗਰਾਟ ਮੁੜ ਸਾਰੇ ਓਰੀਜਨਲ ਨੇ ਜੀ।
ਰੇ ਨਾਲ ਨੇ, ਨਾਲ ਦੇ ਨੇ ਬਾਈ? ਨਾਲ ਦੇ ਨੇ ਬਾਈ।
ਲੀਲੇ ਮਗਰਾਟਾਂ ਚ ਜੀ ਬਾਅਦ ਲੱਗੇ ਹੋਏ ਨੇ ਓਰੀਜਨਲ ਆ।
ਠੀਕ ਹੈ, ਠੀਕ ਹੈ ਜੀ।
ਸਾਰੇ ਰਿੰਬਾਂ ਤੇ ਮਾਰ ਕੇ ਨਹੀਂ ਚਾਰਾਂ ਤੇ।
ਤੇ ਇਹ ਮਾਡਲ ਕਿੰਨੇ ਆ ਗਿਆ ਸੀ ਬਾਈ ਮੱਖਣ?
97 ਵੀਰ ਜੀ।
97।
ਹਾਂਜੀ।
ਤੇ ਰੇਟ ਮਾ ਬਾਈ ਮੱਖਣ?
ਰੇਟ ਵੀਰੇ ਦਾ ਆਪਾਂ 1.45 ਦਾ ਮੰਗਦੇ ਵੀਰੇ, 1.35 ਦਾ ਦੇਣਾ ਆਪਾਂ ਟਰੈਕਟਰ।
1,35,000 ਦਾ ਮੌਕੇ ਤੇ ਛੱਡੋਗੇ?
ਹਾਂਜੀ ਵੀਰੇ।
ਠੀਕ ਹੈ। 1,35,000 ਦਾ ਮਿੱਤਰੋ ਇਹ ਸਵਰਾਜ ਬਣੂ। ਅੱਜ ਕੱਲ 1 ਲੱਖ ਦੇ ਤਾਂ ਮੋਟਰਸਾਈਕਲ ਹੋਏ ਪਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਡੇ ਖੇਤ ਦਾ ਕੰਮ ਫੁੱਲ ਜੱਚ ਕੇ ਕਰੂ ਇਹ। ਤੇ ਮੂਹਰੇ ਫੇਰ 35 ਦਾ ਸਵਰਾਜ ਆ ਗਿਆ ਬਾਈ, ਦੱਸੀ ਮੱਖਣ ਇਹਦੇ ਬਾਰੇ।
ਇਹ ਵੀਰੇ 94 ਮਾਡਲ ਆ।
94 ਮਾਡਲ।
ਇਹ ਪੰਜਾਬ ਨੰਬਰ ਆ, PB 10 Ludhiana number ਆ।
ਠੀਕ ਹੈ ਜੀ।
80 ਪੈਸੇ ਟਾਇਰ ਨੇ ਵੀਰੇ ਇਹਦੇ ਚਾਰੇ, 80 90 ਪੈਸੇ JK ਦੇ ਟਾਇਰ ਆ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਓਕੇ ਆ ਵੀਰੇ।
ਇੰਜਨ ਗੇਅਰ ਤਾਂ ਜਮਾ ਓਕੇ ਹੈ।
ਹਾਂ ਵੀਰੇ, ਬਾਹ ਕੇ ਜਾ ਸਕਦਾ ਤਿੰਨੇ ਟਰੈਕਟਰ ਵੀਰੇ।
ਠੀਕ ਹੈ ਜੀ।
ਹਾਂਜੀ।
ਤਿੰਨੇ ਟਰੈਕਟਰ ਬਾਹ ਕੇ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ ਬਾਈ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ ਵੀਰੇ।
94 ਮਾਡਲ ਦਾ ਰੇਟ ਬਾਈ ਮੱਖਣਾ?
ਇਹਦਾ ਵੀਰੇ ਆਪਾਂ 1,40,000 ਕਹਿੰਦੇ ਵੀਰੇ, 1.25 ਲੱਖ ਦਾ ਦੇਣਾ ਵੀਰੇ।
1.25 ਲੱਖ ਦਾ।
ਹਾਂਜੀ।
ਲਓ ਵੀ ਮਿੱਤਰੋ, 1.25 ਲੱਖ ਦਾ ਟਰੈਕਟਰ ਇਹ ਬਣੂਗਾ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਰੰਗ ਪੇਂਟ ਦਾ ਵੀ ਰੇਨ ਨਾਲ ਪਿਆ।
ਹਾਂ ਵੀਰੇ, ਇਕੱਲਾ ਟਾਪੇ ਤੇ ਹੋਇਆ।
ਟਾਪੇ ਤੇ ਹੋਇਆ ਇਕੱਲੇ ਤੇ, ਇਕੱਲੇ ਟਾਪੇ ਤੇ ਹੋਇਆ, ਬਾਕੀ ਸਾਰਾ ਟਰੈਕਟਰ ਰੇਨ ਵਾਲਾ ਬਾਈ।
ਇਕੱਲਾ ਵੀਰੇ ਤੇ। ਸਾਰਾ ਓਰੀਜਨਲ ਟਰੈਕਟਰ
ਤੇ ਮੂਹਰੇ ਆ ਗਿਆ 855 ਬਾਹਰ ਪੰਪ ਵਾਲਾ, ਪੁਰਾਣਾ ਮਾਡਲ, 98 ਮਾਡਲ ਹੈ ਜੀ, 98 ਮਾਡਲ ਆ ਗਿਆ, ਪੰਜਾਬ ਨੰਬਰ ਹੈ।
98 ਮਾਡਲ ਜੀ, 98 ਮਾਡਲ ਜੀ, ਪੰਜਾਬ ਨੰਬਰ ਆ ਜੀ।
ਤੇ ਮੂਰ ਠੀਕ ਹੈ ਜੀ, ਰੇਡੀਅਲ ਨੇ ਮੂਹਰਲੇ ਹਨਾ?
ਮੂਹਰਲੇ ਟਾਇਰ MRF ਦੇ ਨੇ ਨਵੇਂ ਜੀ, 750 ਦੇ। ਨਹੀਂ ਜੀ, ਕੰਪਨੀ ਦੇ ਨੇ MRF ਦੇ।
ਠੀਕ ਹੈ ਜੀ,
ਤੇ ਮਗਰਲੇ ਨੇ ਜੀ ਪੋਲੋ ਦੇ 90 ਪੈਸੇ ਟਾਇਰ ਉਹ ਵੀ ਨੇ ਜੀ।
ਠੀਕ ਹੈ ਜੀ।
ਡਬਲ ਕਲੱਚ ਆ ਜੀ, ਸੇਜਰੀ ਚ ਟਰੈਕਟਰ ਆ।
ਸੇਜਰੀ ਚ ਸਾਰਾ ਰੰਗ ਪੇਂਟ ਦਾ ਜਮਾ।
ਇਹ ਸਾਰਾ ਟਰੈਕਟਰ ਓਰੀਜਨਲ ਆ। ਹਾਂਜੀ, ਸਾਰਾ ਓਰੀਜਨਲ ਹੀ ਜਾਏਗਾ ਜੀ।
ਠੀਕ ਹੈ। ਤੇ ਜੇ ਇੰਜਨ ਗੇਅਰ ਦੀ ਗੱਲ ਕਰੀਏ ਬਾਈ ਮੱਖਣਾ?
ਇੰਜਨ ਗੇਅਰ ਇਹ ਵੀ ਵੀਰੇ ਓਕੇ ਜਮਾ, ਸੇਜਰੀ ਚ ਆ ਜੀ ਇਹ, ਡਬਲ ਕਲੱਚ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਸਾਰੇ 98 ਟਰੈਕਟਰ ਆ ਜੀ, 98 ਦੀ ਮਾਰਕ ਹੈ ਸਾਰੇ, ਸਾਰੇ 98 ਦੀ ਮਾਰਕ ਹੀ ਸਾਰੇ।
ਸੇਚਰੀ ਚ ਡਬਲ 98 ਦੀ ਮਾਰਕ ਨੇ। ਠੀਕ ਹੈ ਜੀ, 98 ਦੀ ਮਾਰਕ ਨੇ ਮਿੱਤਰੋ, ਹਜੇ ਮਾਰ ਕੇ ਵੀ ਨਾਲ ਦੇ ਨੇ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ, ਸਾਰੇ। ਹਾਂਜੀ ਵੀਰੇ,
ਤੇ ਯਾਨੀ ਕਿ ਸਾਂਭ ਕੇ ਰੱਖਿਆ ਹੋਇਆ ਸੀ ਟਰੈਕਟਰ।
ਸਾਂਭ ਕੇ ਜੀ ਵੀਰੇ। ਹਾਂ ਹਾਂਜੀ ਹਾਂਜੀ ਵੀਰੇ।
ਹਾਂ, ਸਾਂਭ ਕੇ ਰੱਖਿਆ ਹੋਇਆ ਸੀ। 98 ਮਾਡਲ ਦਾ ਬਾਈ ਇਹਦਾ ਰੇਟ?
ਇਹਦਾ ਰੇਟ ਵੀਰੇ ਆਪਾਂ 2.25 ਕਹਿੰਦੇ ਆ ਵੀਰੇ, ਆਪਾਂ 2.15 ਦਾ ਵੀਰੇ ਦੇ ਦਿਆਂਗੇ।
ਹਾਂ, 2,15,000 ਦਾ ਟਰੈਕਟਰ ਇਹ ਮਿੱਤਰੋ ਬਣੂਗਾ।
ਹਾਂ, ਜਿਹੜਾ ਵੀਰੇ ਤੁਹਾਡੀ ਬੰਦਾ ਵੀਡੀਓ ਦੇਖ ਕੇ ਉਹ ਸਕਰੀਨਸ਼ਾਟ ਲਿਆ ਵੀਰੇ, ਉਹਦਾ ਆਪਾਂ ਮਾਨਤਾਨ ਫੁੱਲ ਕਰ ਦਿਆਂਗੇ। ਤਿੰਨੇ ਟਰੈਕਟਰ ਫੁੱਲ ਕਰ ਦਿਆਂਗੇ ਵੀਰੇ, ਸਕਰੀਨਸ਼ਾਟ ਲਿਆ ਵੀਰੇ।
ਉਹਦਾ ਹੋਰ ਵੀ ਮਾਨਤਾਨ ਹੋ ਜੂ। ਠੀਕ ਹੈ ਬਾਈ ਮੱਖਣਾ, ਉਹਦਾ ਫੁੱਲ ਮਾਨਤਾਨ ਹੋ ਜੂ ਬਾਈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੱਗੇ ਆ ਗਿਆ 855 ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਚੌਕੜਾ ਪਏ ਨੇ ਰੁਪਈਆ।
ਨਵੇਂ ਨੇ 6 ਦੇ ਚਾਰੇ ਜੀ।
ਤੇ ਬਾਹਰ ਪੰਪ ਵਾਲਾ ਸੋਹਣਾ ਟਰੈਕਟਰ ਹੈ, ਰੰਗ ਪੇਂਟ ਦਾ ਬਾਈ ਕਹਿੰਦਾ ਰੇਨ ਵਾਲਾ ਹੈ। ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ ਵੀਰੇ।
ਤੇ ਕਿੰਨੇ ਮਾਡਲ ਆ ਗਿਆ ਬਾਈ ਮੱਖਣਾ ਤੇ ਰੇਟ?
ਇਹ ਵੀਰੇ 5 ਆ। ਇਹ ਵੀਰੇ 5 ਬਸ ਆਪਾਂ 3 ਦਾ ਦੇ ਦਾਂਗੇ ਵੀਰੇ, 3 10 ਲਿਖਿਆ ਹੋਇਆ।
3.10 ਲਿਖਿਆ ਹੋਇਆ ਬਾਈ। 3 ਲੱਖ ਦਾ ਟਰੈਕਟਰ ਇਹ ਬਣ ਜੂਗਾ। ਤੇ ਮੌਕੇ ਤੇ ਮਾੜਾ ਮੋਟਾ ਜਦੋਂ ਸੌਦਾ ਹੁੰਦਾ ਬਾਈ ਹੋਰ ਵੀ ਹੋ ਜਾਂਦਾ ਹੁੰਦਾ, ਹੋ ਜਾਂਦਾਗਾ।
ਹਾਂ, ਹੋ ਜੂ ਵੀਰੇ, ਹੋ ਜਾਂਦਾ ਵੀਰੇ, ਹੋ ਜਾਂਦਾ।
ਤੇ ਇਹ ਸੀਗੇ ਬਾਈ ਦੇ ਚਾਰ ਟਰੈਕਟਰ। ਤੇ ਆਜੋ ਬਾਈ ਨਾਲ ਕਰੀਏ ਗੱਲ। ਬਾਈ ਮੱਖਣ, ਇਸ ਤੋਂ ਇਲਾਵਾ ਟਰੈਕਟਰ ਹੋਰ ਵੀ ਹੁੰਦੇ ਨੇ?
ਹੋਰ ਹੈਗਾ ਵੀਰੇ ਦੋ ਕੁ ਟਰੈਕਟਰ ਘਰੇ, ਇੱਕ 735 ਹੈ ਜੀ, ਇੱਕ 744 ਹੈ ਜੀ, ਸਵਰਾਜ ਜੀ, 2000 ਮਾਡਲ ਆ ਜੀ ਉਹ।
ਦੋ ਕੁ ਟਰੈਕਟਰ ਨੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਜੇ ਕੋਈ ਲੈਣ ਆਉਂਦਾ ਟਰੈਕਟਰ ਤੇ ਮਾਨਤਾਨ ਵਧੀਆ ਉਹਨਾਂ ਦਾ ਕੀ?
ਹਾਂਜੀ ਹਾਂਜੀ ਵੀਰੇ, ਵਧੀਆ ਜੀ ਵੀਰੇ, ਵਧੀਆ।
ਠੀਕ ਹੈ।
ਹਾਂਜੀ, ਕਾਪੀ ਕਾਗਜ਼ ਦੀ ਵੀਰੇ ਜ਼ਿੰਮੇਵਾਰੀ ਆਪਣੀ ਸਾਰੀ।
ਤੇ ਕਾਪੀ ਕਾਗਜ਼ਾਂ ਤੇ ਤੁਸੀਂ ਦੱਸ ਹੀ ਦਿੱਤਾ, ਜ਼ਿੰਮੇਵਾਰੀ ਆ ਫੁੱਲ।
ਹਾਂਜੀ, ਟਰੈਕਟਰ ਬਾਹ ਕੇ ਜਾ ਸਕਦਾ ਬਾਈ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਜੀ ਫੁੱਲ।
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਗਲਤ ਚੀਜ਼ ਲੈਂਦੇ ਨਹੀਂ ਵੀਰੇ ਆਪਾਂ, ਜਿਹੜੀ ਚੀਜ਼ ਹੈਗੀ ਦੱਸ ਕੇ ਦੇਵਾਂਗੇ। ਹਾਂਜੀ ਵੀਰੇ।
ਤੇ ਮੋਬਾਈਲ ਨੰਬਰ ਕਿੰਨਾ ਆ ਗਿਆ ਭਰਾ?
75894 ਜੀ, 35551।
ਰਿਪੀਟ ਕਰਿਓ।
75894 35551।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਬਹੁਤ
ਬਰਨਾਲੇ ਤੋਂ 7 ਕਿਲੋ ਪੈ ਜਾਂਦਾ ਜੀ, ਧਨੌਲਾ ਮੰਡੀ ਤੋਂ ਤਾਂ 4 ਕਿਲੋਮੀਟਰ ਹੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਮੱਖਣ।
ਹਾਂਜੀ, ਧੰਨਵਾਦ ਵੀਰੇ, ਧੰਨਵਾਦ ਵੀਰੇ।
ਤੇ ਇਹ ਬਾਈ ਦਾ ਮੋਬਾਈਲ ਨੰਬਰ ਹੈ ਬਾਈ, ਕਰਕੇ ਕੰਟੈਕਟ ਤੁਸੀਂ ਬਾਈ ਤੋਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।